ਤੇ ਤੁਸੀਂ ਦੇਖ ਸਕਦੇ ਹੋ ਜੀ ਵੀ ਬਿਰ ਨੂੰ ਵੀ ਆਰਾਮ ਨਾਲ ਖਿੱਚ ਰਹੇ ਹਾਂ। ਤੇ ਇਹਨਾਂ ਦਾ ਵਜਨ ਹੈ 90 ਕਿਲੋ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਖਿੱਚ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Punjabi Jatt vlog ਤੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ ਇਸ ਮੋਟਰਸਾਈਕਲ ਦੀ। ਇਹ ਜੋ ਤੁਸੀਂ ਛੋਟਾ ਜਿਹਾ ਮੋਟਰਸਾਈਕਲ ਦੇਖ ਰਹੇ ਹੋ ਜੀ, ਇਹ ਆਪਾਂ ਨੇ ਘਰੇ ਤਿਆਰ ਕੀਤਾ ਹੈ। ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਜੀ, ਇਹ ਮੋਟਰਸਾਈਕਲ ਆਪਾਂ ਨੇ ਸਪਰੇਅ ਵਾਲੇ ਪੰਪ ਦਾ ਇੰਜਣ ਲਾ ਕੇ ਤਿਆਰ ਕੀਤਾ ਜੀ। ਤੇ ਇਹਦੀਆਂ ਸਾਰੀਆਂ ਵੀਡੀਓਜ਼ ਐ ਉਹ ਆਪਣੇ YouTube channel HDS Invention ਤੇ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ ਤੇ ਉਹਦੀ ਲਿੰਕ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗਾ। ਜਿੱਦਾਂ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੱਕਣਾ ਇਹਨੂੰ ਤਿਆਰ ਕੀਤਾ ਹੈ, ਸਾਰੀਆਂ ਵੀਡੀਓਜ਼ ਆਪਾਂ ਨੇ ਪਾਈਆਂ ਹੋਈਆਂ ਜੀ। ਤੇ ਤੁਸੀਂ ਦੇਖ ਸਕਦੇ ਹੋ ਹੁਣੀ ਹੁਣੀ ਆਪਾਂ ਨੇ ਇਹਤੇ ਇੰਡੀਕੇਟਰ ਲਾਏ ਆ ਜੀ, ਲਾਈਟਾਂ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕਿਆ ਕਿਆ ਫੀਚਰ ਹੈ, ਕਿੱਦਾਂ ਅਸੀਂ ਤਿਆਰ ਕੀਤਾ ਹੈ ਤੇ ਮੋਟੀ ਮੋਟੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ। ਤੇ ਤੁਹਾਨੂੰ ਇੱਕ ਵਾਰ ਲਾਈਟਾਂ ਆਪਾਂ ਬਾਲ ਕੇ ਦਿਖਾ ਦਈਏ ਜੀ। ਤੇ ਆਹ ਬ੍ਰੇਕ ਨਾਲ ਵੀ ਇਹ ਚੱਲਦੀਆਂ ਨੇ, ਤੇ ਤੁਸੀਂ ਦੇਖ ਸਕਦੇ ਆ। ਤੇ ਆਹ ਬ੍ਰੇਕਾਂ ਲਾਉਣ ਤੇ ਆਪਣੀਆਂ ਜਿਹੜੀਆਂ ਬਾਹਰ ਦੀਆਂ ਸਾਰੀਆਂ ਲਾਈਟਾਂ ਬਲਦੀਆਂ ਇਹਦੀਆਂ। ਤੇ ਹਲੇ ਇਹਦੇ ਸਟਿੱਕਰ ਲੱਗਣੇ ਬਾਕੀ ਆ ਜੀ, ਇਹਦੇ ਮੋਟਰਸਾਈਕਲ ਤੇ ਆਪਾਂ ਨੇ ਸਟਿੱਕਰ ਲਾਉਣੇ ਆ। ਤੇ ਇੱਧਰ ਆਪਾਂ ਨੇ ਇਹ ਦੋ ਲਾਈਟ ਸੁੱਚਾਂ ਲਾਈਆਂ ਏ, ਇਹ ਸੁੱਚ ਨਾਲ ਆਪਣੀਆਂ ਬਾਹਰ ਦੀਆਂ ਲਾਈਟਾਂ ਬਲਦੀਆਂ ਨੇ। ਤੇ ਇੱਧਰਲੀ ਸੁੱਚ ਹੈ ਜੀ, ਇਹ ਇੱਧਰਲੀ ਸੁੱਚ ਹੈ ਜੀ, ਇਹਦੇ ਨਾਲ ਆਪਣੀਆਂ ਆਹ ਨੀਲੀਆਂ ਲਾਈਟਾਂ ਬਲਦੀਆਂ ਨੇ। ਤੇ ਤੁਹਾਨੂੰ ਵਿੱਚੇ ਹੁਣੀ ਆਪਾਂ ਰਾਤ ਦਾ ਸ਼ੋਟ ਦਿਖਾਉਂਦੇ ਆ ਲਾਈਟਾਂ ਦਾ, ਦੇਖੋ ਜੀ। ਹਾਂਜੀ, ਤੇ ਤੁਸੀਂ ਦੇਖ ਸਕਦੇ ਆ ਮੋਟਰਸਾਈਕਲ ਨੂੰ, ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਲਾਇਆ ਆਪਾਂ ਨੇ ਸਪਰੇਅ ਵਾਲੇ ਪੰਪ ਦਾ ਇੰਜਣ ਤੇ ਅੱਗੇ ਆਪਾਂ ਨੇ ਟਾਇਰ ਲਾਏ ਆ ਜੀ। ਇਹ ਮੁਰਲਾ ਟਾਇਰ ਹੈ ਜਿਹੜਾ ਕਨੈਟਿਕ ਸਕੂਟਰੀ ਆਉਂਦੀ ਉਹਦਾ ਟਾਇਰ ਹੈ ਅਗਲਾ, ਤੇ ਜਿਹੜਾ ਪਿਛਲਾ ਟਾਇਰ ਹੈ ਉਹ ਹੈਗਾ ਜੀ TVS ਵਾਲਿਆਂ ਦੀ ਸਕੂਟੀ ਦਾ ਟਾਇਰ ਹੈ। ਤੇ ਫਿਰ ਚੈਨ ਸੈੱਟ ਲਾਇਆ ਜੀ ਆਪਾਂ ਨੇ ਇਹਨੂੰ। ਬਾਕੀ ਸਪਰੇਅ ਵਾਲੇ ਪੰਪ ਦਾ ਇਹਦੇ ਵਿੱਚ 4 ਸਟ੍ਰੋਕ ਇੰਜਣ ਵਰਤਿਆ ਆਪਾਂ ਨੇ, ਉਹਦੀ ਐਵਰੇਜ ਵੀ ਵੱਧ ਹੈ ਤੇ ਆਵਾਜ਼ ਵੀ ਘੱਟ ਹੈ। ਬਾਕੀ ਇਹਦੇ ਵਿੱਚ ਕੋਈ ਟੂਟੀਅਲ ਦੀ ਲੋੜ ਨਹੀਂ ਹੈ ਪਾਉਣੇ ਦੀ। ਤੇ ਤੁਸੀਂ ਦੇਖ ਸਕਦੇ ਆ ਵੀ ਇੱਕ ਹਲੇ ਮੀਟਰ ਦੀ ਘਾਟ ਹੈ ਇਸ ਮੋਟਰਸਾਈਕਲ ਤੇ, ਹਲੇ ਅਸੀਂ ਮੀਟਰ ਲਾਉਣਾ ਹੈ। ਬਾਕੀ ਜਿਹੜੀ ਆ ਫਰੰਟ ਲਾਈਟ ਹੈ ਉਹ ਵੀ LED light ਲਾਈ ਹੋਈ ਆਪਾਂ ਨੇ, ਤਾਂ ਕਿ ਜਿਹੜੀ ਬੈਟਰੀ ਆ ਉਹ ਘੱਟ ਖਪਤ ਹੋਵੇ। ਤੇ ਜਿਹੜੀ ਇਹਦੀ ਬੈਟਰੀ ਹੈ ਜੀ ਉਹ ਆਪਾਂ ਨੇ ਰੱਖੀ ਹੋਈ ਹੈ ਇੱਥੇ। ਇਹ ਇਹਦੀ ਇੱਕ ਤਰ੍ਹਾਂ ਦੀ ਕਹਿ ਦਈਏ ਵੀ ਡਿੱਗੀ ਹੈ, ਤੁਹਾਨੂੰ ਖੋਲ ਕੇ ਦਿਖਾਉਂਦੇ ਆ ਇਹ ਆਸਾਨੀ ਦੇ ਨਾਲ। ਆਹ ਆਪਾਂ ਨੇ ਇੱਕ ਨਟ ਕੱਸਦਾ ਕੀਤਾ ਹੋਇਆ ਜੀ ਇੱਥੇ, ਤੇ ਇਹਨੂੰ ਖੋਲਣ ਤੇ ਇਹ ਆਪਣੀ ਡਿੱਗੀ ਐਂ ਖੁੱਲ ਜਾਂਦੀ ਹੈ। ਤੁਸੀਂ ਦੇਖ ਸਕਦੇ ਆ ਇਹ 12 ਵੋਲਟ ਦੀ ਆਪਾਂ ਨੇ ਨਿਊ ਬੈਟਰੀ ਇਹਦੇ ਵਿੱਚ ਇੰਸਟਾਲ ਕੀਤੀ ਹੈ ਜੀ। ਤੇ ਹੁਣ ਐਦਾਂ ਆਸਾਨ ਤਰੀਕੇ ਦੇ ਨਾਲ ਜਿਹੜੀ ਆਪਣੀ ਇਹ ਟੈਂਕ ਕਹਿ ਦਈਏ ਵੀ ਡਿੱਗੀ ਹੈ ਉਹ ਲੱਗ ਜਾਂਦੀ ਇਹਦੀ ਹੁਣ। ਤੇ ਸ਼ੋਕਰ ਤੁਸੀਂ ਦੇਖ ਸਕਦੇ ਆ ਜੀ, ਵਧੀਆ ਸ਼ੋਕਰ ਪਾਏ ਹੋਏ ਇਹਦੇ ਵਿੱਚ ਆਪਾਂ ਨੇ। ਪੈਸ਼ਨ ਮੋਟਰਸਾਈਕਲ ਦੀ ਚਾਸੀ ਵਰਤੀ ਹੈ ਜੀ ਆਪਾਂ ਨੇ ਇਹਦੇ ਵਿੱਚ।
ਤੇ ਇਹਦੇ ਤੇ ਇਕੱਲਾ ਸਮਾਨ 15,000 ਰੁਪਇਆ ਦਾ ਸਮਾਨ ਸਮਾਨ ਲੱਗਦਾ ਜੀ, ਜੇ ਤੁਸੀਂ ਆਪ ਬਣਾਉਂਦੇ ਹੋ। ਤਾਂ ਜੇ ਤੁਸੀਂ ਬਾਹਰੋਂ ਕਿਤੇ ਵੈਲਡਿੰਗ ਵੂਲਡਿੰਗ ਕਰਵਾਓਗੇ, ਹੋਰ ਕੁਝ ਕਰਵਾਓਗੇ, ਤਾਂ ਬਹੁਤ ਮਹਿੰਗਾ ਵੀ ਪੈ ਸਕਦਾ ਜੀ ਤੁਹਾਨੂੰ ਇਹ। ਤਾਂ ਤੁਸੀਂ ਦੇਖ ਸਕਦੇ ਹੋ ਵੀ ਲਾਈਟਾਂ ਬੜੀਆਂ ਹੀ ਵਧੀਆ ਲੱਗਦੀਆਂ ਨੇ ਇਹਦੇ ਤੇ। ਤਾਂ ਹੁਣ ਜੀ ਆਪਾਂ ਤੁਹਾਨੂੰ ਚਲਾ ਕੇ ਦਿਖਾਉਂਦੇ ਆ। ਤਾਂ ਜਿਹੜੀ ਅੱਜ ਦੀ ਇਹ ਵੀਡੀਓ ਹੈ, ਇਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਅੱਗੇ ਵੀ ਤੁਹਾਡੇ ਲਈ ਅਸੀਂ ਇਹੋ ਜਿਹੇ ਮੋਟਰਸਾਈਕਲ ਬਣਾ ਕੇ ਤੁਹਾਨੂੰ ਦਿਖਾ ਸਕੀਏ। ਤਾਂ ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ ਵੀ ਕਿੱਦਾਂ ਇਹ ਸਟਾਰਟ ਹੁੰਦਾ ਤੇ ਕਿੰਨੀ ਕੁ ਇਹਦੀ ਸਪੀਡ ਹੈ, ਚਲਾ ਕੇ ਵੀ ਦਿਖਾਉਂਦੇ ਆ। ਤਾਂ ਕਰੋ ਜੀ ਇੰਜੋਏ ਹੁਣ ਵੀਡੀਓ। ਤੇ ਇਹਨੂੰ ਖਿੱਚਣ ਨਾਲ ਇਹ ਪਹਿਲੀ ਦੂਈ ਕਿੱਕ 'ਚ ਸਟਾਰਟ ਹੋ ਜਾਂਦਾ। ਤੇ ਤੁਸੀਂ ਆਵਾਜ਼ ਸੁਣ ਸਕਦੇ ਹੋ ਹੁਣ ਆਪਣੇ ਇਸ ਮੋਟਰਸਾਈਕਲ ਦੀ। ਹਲੇ ਇਹਦੇ ਦੋ ਚੀਜ਼ਾਂ ਰਹਿ ਗਈਆਂ, ਇੱਕ ਇਹਦਾ ਰਹਿ ਗਿਆ ਸਲਾਂਸਰ, ਆਪਾਂ ਇੱਥੋਂ ਸਲਾਂਸਰ ਲਾਉਣਾ ਜੀ ਇਹਦਾ ਥੱਲੇ ਨੂੰ ਕਰਕੇ, ਤੇ ਦੂਜਾ ਇਹਦਾ ਰਹਿ ਗਿਆ 1 ਮੀਟਰ ਬਸ। ਬਾਕੀ ਇਹਦੇ ਸਟਿੱਕਰ ਲਾਉਣੇ ਵੀ ਹਲੇ ਰਹਿਣੇ ਆ, ਬਾਕੀ ਸਾਰਾ ਇਹ ਕੰਪਲੀਟ ਹੈ। ਤੇ ਹੁਣ ਤੁਹਾਨੂੰ ਚਲਾ ਕੇ ਵੀ ਦਿਖਾਉਂਦੇ ਆ ਆਪਾਂ। ਇਹ ਰੇਸ ਤੇ ਚੱਲਦਾ ਏ, ਜਿੱਦਾਂ ਕਿ ਸਕੂਟਰੀ ਚੱਲਦੀ ਹੁੰਦੀ ਆ ਰੇਸ ਦਏ ਤੇ। ਇਹ ਤੁਸੀਂ ਦੇਖ ਸਕਦੇ ਆ, ਇਦਾਂ ਇਹ ਚੱਲਦਾ। ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਜੀ।
Audio Jungle. Audio Jungle. Audio Jungle.
ਤੇ ਹੁਣ ਲੈਣ ਲੱਗਾ ਜੀ ਅਰਸ਼ ਗੇੜਾ। ਚੱਲ ਬਾਈ।
ਪਤਾ ਮੈਨੂੰ ਸਾਰਾ ਕੁਝ।
ਹਾਂ, ਚਲਾਉਂਦਾ, ਪੱਕਾ ਡਰਾਈਵਰ ਰੱਖਿਆ ਹੋਇਆ ਸੀ। ਤੇ ਹਰੇਕ ਕੋਈ ਇਹਨੂੰ ਸਟਾਰਟ ਕਰ ਸਕਦੀ ਆਰਾਮ ਦੇ ਨਾਲ, ਨਿਆਣਾ ਵੀ।
ਤੇ ਇੱਧਰ ਚੱਲਣਾ ਜੀ ਹੁਣ ਕ੍ਰਿਕਟ ਦਾ ਮੈਚ, ਤੇ ਬਲੌਗ ਜ਼ਰੂਰ ਦੇਖਿਓ, ਆਪਾਂ ਕ੍ਰਿਕਟ ਵਾਲਾ ਬਲੌਗ ਪਾਵਾਂਗੇ।
Audio Jungle.
ਤੇ ਇੱਧਰ ਹੈ ਜੀ ਇੱਕ ਆਪਣਾ ਕੈਮਰਾਮੈਨ ਅਰਸ਼।
Audio Jungle.
ਲਓ ਜੀ, ਤੁਸੀਂ ਦੇਖ ਸਕਦੇ ਹੋ ਹੁਣ ਵਾਰੀ ਆ ਗਈ ਅਰਸ਼ ਦੀ। ਤੇ ਅਰਸ਼ ਬਹੁਤ ਹੈ ਉਰੇ, ਹੁਣ ਤੁਸੀਂ ਉਲਝ ਜਾਂਦੇ ਹੋਣੇ ਜ਼ਿਆਦਾ, ਹਰੇਕ ਨੂੰ ਮੈਂ ਕਹਿ ਦਿੰਦਾ ਅਰਸ਼, ਸਾਰੇ ਅਰਸ਼ ਹੈ, ਇਹ ਵੀ ਅਰਸ਼ ਹੈ, ਉਹ ਵੀ ਅਰਸ਼ ਹੈ।
ਉਹ ਅਰਸ਼ ਹੈ, ਇਹ ਹਰਸ਼ ਹੈ।
1 2 3 4 5 ਅਰਸ਼ ਹੈ ਜੀ ਸਾਰੇ। ਮੈਂ ਹਰਸ਼ ਹੈ, ਇਹ ਵੀ ਹਰਸ਼ ਹੈ, ਇਹ ਅਰਸ਼ ਹੈ, ਉਹ ਵੀ ਅਰਸ਼ ਹੈ।
ਉਹ ਵੀ ਹਰਸ਼ ਹੈ ਜਿਹਨਾਂ ਦੇ ਪਿਆ ਮੱਛਰ ਮੋਟਾ।
ਅਰਸ਼ ਵੀਰੇ ਉਹ ਟੇਢਾ।
ਤੇ ਤੁਸੀਂ ਦੇਖ ਸਕਦੇ ਹੋ ਜੀ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੈ, ਆਪਣਾ ਮੋਟਰਸਾਈਕਲ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਵੀਡੀਓ ਨੂੰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
Audio Jungle.
ਹਾਂ ਬਾਈ, ਆ ਵੀ ਆ ਗਿਆ ਜੋਬਨ।
ਆ ਵੀਰੇ।
Audio Jungle.
ਤੇਰਾ ਨਾਮ ਕਿਆ ਬਾਈ? ਨਾਮ ਕਿਆ ਤੇਰਾ?
ਮੇਰਾ ਜਸਦੀਪ ਹੈ, ਕਮੈਂਟ
ਜਸਦੀਪ ਵੀ ਆ ਗਿਆ। ਹਾਂ।
ਲਾਈਕ, ਸ਼ੇਅਰ।
ਆ ਜਾ ਬਾਈ, ਆ ਜਾ। ਬਾਈ ਪੰਜ, ਕਿੱਦਾਂ ਦਾ ਲੱਗਿਆ ਮੋਟਰਸਾਈਕਲ?
ਠੀਕ ਹੈ, ਬਹੁਤ ਘੈਂਟ ਬਣਾਇਆ ਬਾਈ।
ਠੀਕ ਆ, ਤੇ ਅੱਜ ਇਹਨੇ ਪਹਿਲੀ ਵਾਰ ਚਲਾ ਕੇ ਦੇਖਿਆ ਹੈ। ਤੇ ਹੁਣ ਆਪਾਂ ਨਵਰਾਜ ਨੂੰ ਦਿੰਨੇ ਜੀ ਗੇੜਾ। ਆ ਜਾ ਬਾਈ ਨਵਰਾਜ, ਚੱਲ ਫਿਰ ਤੂੰ ਮਾਰ ਸੈਲਫ। ਤੇ ਖਾਸੀ ਰੇਸ ਦੇ ਦੋ। ਤੇ ਤੁਸੀਂ ਦੇਖ ਸਕਦੇ ਆ ਵੀ ਵੀਰ ਦਾ ਵਜਨ ਹੈ ਜਿਹੜਾ ਕੁਆਂਟਲ ਤੇ ਉੱਪਰ ਹੋਊਗਾ, ਤੇ ਜਿਹੜਾ ਆਪਣਾ ਮੋਟਰਸਾਈਕਲ ਹੈ ਉਹ ਚੰਗੀ ਤਰ੍ਹਾਂ ਖਿੱਚ ਰਿਹਾ ਵਜਨ ਨੂੰ। ਤੇ ਤੁਸੀਂ ਦੇਖ ਸਕਦੇ ਆ ਜੀ ਵੀ ਵੀਰ ਨੂੰ ਵੀ ਆਰਾਮ ਤੇ ਖਿੱਚ ਰਿਹਾ ਜੀ ਵੀਰ। ਚਲੋ ਜੀ। ਤੇ ਇਹਨਾਂ ਦਾ ਵਜਨ ਹੈ 90 ਕਿਲੋ। ਤੇ ਤੁਸੀਂ ਦੇਖ ਸਕਦੇ ਆ ਵੀ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਖਿੱਚ ਰਹੀ ਹੈ।
ਸੈਲਫ ਨਾਲ ਬੰਦ ਕਰ ਦਿਓ, ਸੈਲਫ ਨਾਲ। ਹਾਂਜੀ, ਰਿਵਿਊ ਦਿਓ, ਤੁਸੀਂ ਵੀ ਪਹਿਲੀ ਵਾਰ ਚਲਾਇਆ ਹੈ।
ਭਾਈ ਇਹ ਤਾਂ ਬੁਲਟ ਤੇ ਵਧੀਆ ਸਵਾਰੀ ਹੈ, ਬੁਲਟ ਤਾਂ ਫੇਲ ਹੈ।
ਕਿਆ ਲੈ, ਵਜਨ ਤਾਂ ਹੈਗਾ।
ਨਾਲੇ ਤਾਂ ਇਹਦੀ ਆਵਾਜ਼ ਆ ਬੁਲਟ ਦੀ, ਅੱਜ ਕੱਲ੍ਹ ਚਲਾਨ ਇਹਦਾ ਕੋਈ ਚਲਾ ਜਿੱਥੇ ਮਰਜ਼ੀ ਲੈ ਜਾ, ਚੰਡੀਗੜ੍ਹ ਲੈ ਜਾਣਾ ਆਪਾਂ।
ਉਹੀ ਤਾਂ। ਆ ਗਿਆ ਬਾਈ ਇੰਦਰ ਆਪਣਾ, ਤੇ ਹੁਣ ਇਹ ਵੀ ਚਲਾਊਗਾ ਮੋਟਰਸਾਈਕਲ। ਚੱਲ ਬਾਈ, ਤੁਹਾਨੂੰ ਮੋਟਰਸਾਈਕਲ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤਾਂ ਮਿਲਦੇ ਆਂ ਹੁਣ ਅਗਲੀ ਵੀਡੀਓ ਦੇ ਵਿੱਚ। ਤੇ ਹੁਣ ਉਰੇ ਖੇਲਣੇ ਆਪਾਂ ਨੇ ਕ੍ਰਿਕਟ, ਤਾਂ ਕ੍ਰਿਕਟ ਦਾ ਵਲੋਗ ਵੀ ਜ਼ਰੂਰ ਮਿਲੂਗਾ ਸਾਨੂੰ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ।